ਇੱਥੇ ਕਿਸੇ ਅਧਿਕਾਰੀ ਨੇ ਗੱਲ ਨਹੀਂ ਸੁਣੀ ਜੀ। ਅੰਨਾ ਬੋਲਾ ਸਿਸਟਮ ਆ ਜੀ ਇਹ। ਬਹੁਤ ਠੰਡ ਪੈ ਰਹੀ ਹੈ ਜੀ। ਅੱਜ ਅਸੀਂ ਅਖੀਰ ਨੂੰ ਗੇਟ ਬੰਦ ਕਰਿਆ ਜੀ ਇਹ।
ਠੀਕ ਹੈ, ਇਹ ਗੇਟ ਬੰਦ ਕਰ ਲਿਆ ਤੁਸੀਂ, ਨਾ ਤਾਂ ਅੰਦਰੋਂ ਬਾਹਰ ਜਾਣ ਦਿੰਦੇ ਹੋ, ਕਿਸੇ ਅਫਸਰਸ਼ਾਹੀ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ।
ਮਜਬੂ- ਮਜਬੂਰੀ 'ਚ ਕਰਿਆ ਜੀ ਇਹ। ਅਸੀਂ ਕਰਨਾ ਨਹੀਂ ਚਾਹੁੰਦੇ ਸੀਗੇ ਜੀ ਇਹ, ਜਿਹੜਾ ਉਹਨਾਂ ਨੇ ਕਰਵਾਇਆ ਜੀ।
ਕਿਉਂ, ਕੀ ਮਜਬੂਰੀ ਹੈ?
ਸਾਡੀ ਗੱਲ ਨਹੀਂ ਕੋਈ ਸੁਣ ਰਿਹਾ। ਸਾਡੀਆਂ ਬੀਬੀਆਂ ਰੁਲੀ ਜਾਂਦੀਆਂ ਠੰਡ 'ਚ ਇੱਥੇ ਹੀ, ਤਿੰਨ ਦਿਨ ਹੋ ਗਏ।
ਤਿੰਨ ਦਿਨ ਹੋ ਗਏ ਇੱਥੇ ਸੌਂਦੇ ਹੋ?
ਹਾਂਜੀ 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 ਇੱਥੇ ਹੀ ਸੌਂਦੇ ਆ।
ਅੱਛਾ, ਇੱਥੇ ਸੌਂਦੇ ਹੋ ਦਫ਼ਤਰਾਂ ਦੇ ਵਿੱਚ।
ਹਾਂਜੀ।
ਸਰਕਾਰ ਆ ਉਹ ਤਾਂ ਕਹਿੰਦੀ ਕਿ ਅਫਸਰਸ਼ਾਹੀ ਲੋਕਾਂ ਦੇ ਘਰਾਂ 'ਚ ਜਾ ਜਾ ਕੰਮ ਕਰਦੀ ਹੈ ਬਾਈ।
ਇਹ ਤਾਂ ਬਹੁਤ ਕੁਛ ਕਹਿੰਦੇ ਆ ਬਾਈ, ਝੂਠ ਤੋਲਦੇ ਆ ਸਾਰਾ ਇਹ, ਕੱਖ ਨਹੀਂ ਪੱਲੇ ਇਹਨਾਂ ਦੇ। ਪਹਿਲੀਆਂ ਸਰਕਾਰਾਂ ਨਾਲੋਂ ਵੀ ਨਿਕੰਮੀ ਸਰਕਾਰ ਇਹ ਨਿਕਲੀ ਹੈ।
ਅੱਛਾ, ਪਹਿਲੀਆਂ ਨਾਲੋਂ ਨਿਕਲੀ ਆ, ਪਰ ਲੋਕਾਂ ਨੇ ਤਾਂ ਬਾਨਵੇਂ MLA ਜਿਤਾਤੇ ਇਹਨਾਂ ਦੇ ਬਾਈ।
ਉਹੀ ਤਾਂ ਸਿਰ 'ਚ ਸਵਾਹ ਪਾਉਂਦੇ ਆ ਜੀ ਇਹਨਾਂ ਦੇ, ਉਹੀ ਸਿਰ 'ਚ ਸਵਾਹ ਪਾਉਂਦੇ, ਇਹਨਾਂ ਮਜ਼ਦੂਰਾਂ ਨੇ ਜਿਤਾਏ ਆ।
ਹੂੰ ਅੱਛਾ, ਇਹਨਾਂ ਮਜ਼ਦੂਰਾਂ ਨੇ।
ਇਹਨਾਂ ਦੇ ਸਿਰ 'ਚ ਹੀ ਸਵਾਹ ਪਾਉਂਦੇ ਹਾਂ।
ਹੂੰ ਤੇ ਉਹ ਤਾਂ ਕਹਿੰਦੇ ਅਸੀਂ ਮਜ਼ਦੂਰ ਆ ਤੇ ਮਜ਼ਦੂਰਾਂ ਦੇ ਧੀਆਂ।
ਉਹਨਾਂ ਦੇ ਪੂਛ ਹੀ ਲੱਗੀ ਆ ਜੀ ਸਾਡੇ ਵਾਲੀ, ਉਹ ਸਾਡੇ ਵਿੱਚੋਂ ਨਹੀਂ ਗਏ ਜੀ।
ਅੱਛਾ, ਪੂਛ ਲੱਗੀ ਆ ਉਹਨਾਂ ਦੇ।
ਪੂਛ ਹੀ ਲੱਗੀ ਆ ਜੀ ਉਹਨਾਂ ਦੇ।
ਠੀਕ ਹੈ, ਤੇ ਉਹਨਾਂ ਕੋ ਉਹ ਤਾਂ ਕਹਿੰਦੇ ਸੀ ਸਾਡੇ ਕੋਲੇ ਨਾ ਕੋਈ ਗੱਡੀਆਂ ਨਾ ਕੋਈ ਲਗਜ਼ਰੀ ਕਾਰਾਂ ਨੇ, ਅਸੀਂ ਤਾਂ ਸਾਈਕਲਾਂ ਤੇ ਪਹਿਲਾਂ ਚੱਲੇ ਸੀ, ਸਾਨੂੰ ਪਸੀਨਾ ਆਉਂਦਾ ਸੀ, ਤੇ ਤੁਸੀਂ ਲੋਕ ਇੱਥੇ ਠੰਡ ਦੇ ਵਿੱਚ ਪੈ ਰਹੇ ਹੋ, ਤੇ ਕੀ ਅਫਸਰਸ਼ਾਹੀ ਤੁਹਾਡੀ ਗੱਲਬਾਤ ਨਹੀਂ ਸੁਣ ਰਹੀ?
ਜੇ ਉਹਨਾਂ ਕੋਲੇ ਹੈ ਨਹੀਂ ਕੁਛ ਤਾਂ ਬੈਠਣ ਜੀ ਸਾਡੇ ਜਾ ਕੇ, ਸਾਨੂੰ ਵੀ ਪਤਾ ਲੱਗ ਜੇ ਵੀ ਸਾਡੇ ਚੋਂ ਆ ਇਹ।
ਹੂੰ ਹਾਂ, ਠੀਕ ਹੈ।
ਹਾਂਜੀ, ਇੱਥੋਂ ਦੇ MLA ਨੂੰ ਵੀ ਪਤਾ ਬਾਈ ਜੀ ਵੀ ਇੱਥੇ ਮਜ਼ਦੂਰ ਬੈਠੇ ਆ, ਉਹਨਾਂ ਤੋਂ ਵੋਟਾਂ ਲਈਆਂ ਵੀ ਤੇ ਗਾਂਹ ਨੂੰ ਜਾਣਾ ਵੀ ਉਹਨਾਂ ਕੋਲੇ।
ਤੇ ਆਏ ਨਹੀਂ MLA ਤੁਹਾਡੇ ਕੋਲ?
ਨਹੀਂ, ਕੋਈ ਕੋਈ ਨਹੀਂ ਆਇਆ ਜੀ ਇੱਥੇ।
ਠੀਕ ਹੈ, ਤਿੰਨ ਦਿਨ ਤੋਂ ਤੁਸੀਂ ਬੈਠੇ ਹੋ, ਕਿਸੇ ਨੇ ਸਾਰ ਨਹੀਂ ਲਈ?
ਹਾਂ, ਇੱਥੇ ਬਹੁਤ ਠੰਡ ਆ ਭਰਾਵਾ, ਦੋ ਬੰਦੇ ਸਾਡੇ ਬਿਮਾਰ ਵੀ ਹੋ ਗਏ ਸੀ ਇੱਥੇ ਰਾਤ।